ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਸ਼ਾਹਪੁਰ ਜਾਜਨ ਰੰਧਾਵਾ ਸਾਹਿਬ ਪਹੁੰਚੇ ਨੇ, ਉਹਨਾਂ ਨੂੰ ਜੀ ਆਇਆਂ ਆਖਦਾ। ਹੋਰ ਜਾਂ ਤੁਸੀਂ ਅੱਡੀਆਂ ਚੁੱਕ ਚੁੱਕ ਜ਼ੋਰ ਲਾਇਆ, ਜੇ ਮੈਂ ਨਾਂ ਲੈਣ ਲੱਗ ਗਿਆ ਤੇ ਬਹੁਤ ਟਾਈਮ ਲੱਗ ਜੂਗਾ। ਸੋ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਸਾਰੇ ਪਿੰਡ ਦੀ ਸ਼ਾਹਪੁਰ ਜਾਜਨ ਦੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਕਾਂਗਰਸ ਨੂੰ ਜਿਤਾਇਆ। ਨਹੀਂ ਵੇਖੋ, ਮੇਰਾ ਇਹ ਆਪਣਾ ਪਿੰਡ ਆ ਔਰ ਇਸ ਪਿੰਡ ਨੇ ਹਮੇਸ਼ਾ ਕਾਂਗਰਸ ਜਿਤਾਈ ਆ ਔਰ ਇਸ ਵਾਰ ਵੀ ਕਾਂਗਰਸ ਜਿੱਤ ਕੇ ਨਿਕਲੀ ਆ। ਜਿਹੜੇ ਦਬਕੇ ਮਾਰਦੇ ਸੀ, ਲੋਕਾਂ ਨੇ ਉਹਦਾ ਮੂੰਹ ਤੋੜਵਾਂ ਜਵਾਬ ਦਿੱਤਾ। ਵੋਟਾਂ ਪਿਆਰ ਨਾਲ ਲਈਆਂ ਜਾਂਦੀਆਂ ਨੇ, ਹੰਕਾਰ ਨਾਲ ਨਹੀਂ ਲਈਆਂ ਜਾਂਦੀਆਂ। ਆਪਾਂ ਪਿਆਰ ਕੀਤਾ, ਲੋਕਾਂ ਨੇ ਕੰਮ ਕੀਤੇ, ਲੋਕਾਂ ਨੇ ਸਹਿਯੋਗ ਕੀਤਾ ਔਰ ਇਸੇ ਤਰ੍ਹਾਂ ਇਹਨਾਂ ਦਾ ਸਹਿਯੋਗ ਪਿੰਡ ਵਾਲਿਆਂ ਦਾ ਜਾਰੀ ਰਹਿਣਾ। ਔਰ ਜਿਹੜੇ ਅਧੂਰੇ ਕੰਮ ਪਏ ਨੇ, ਜਿਹੜੇ ਨੇ ਦੱਸੇ ਨੇ, ਰਾਸ਼ਨ ਦਾ ਇੱਥੇ ਬਹੁਤ ਵੱਡਾ ਘਪਲਾ, ਜਿਹੜੇ ਲੋਕੀ ਖੁੱਲ੍ਹ ਕੇ ਬੋਲੇ ਨੇ, ਇਹਦੇ ਬਾਰੇ ਅੱਜ ਹੀ ਲਿਖ ਕੇ ਭੇਜਿਆ ਜਾਏਗਾ ਔਰ ਇਹਦੀ ਪ੍ਰੋਪਰ ਇਨਕੁਆਇਰੀ ਕੀਤੀ ਜਾਏਗੀ ਤੇ ਜਿਹੜੇ ਭਰਾਵਾਂ ਨੇ ਅੱਜ ਬੋਲਿਆ, ਉਹਨਾਂ ਦੇ ਬਿਆਨ ਵੀ ਲਏ ਜਾਣਗੇ ਕਿ ਕਿਹਨੂੰ ਕਿਹਨੂੰ ਕਣਕ ਘੱਟ ਮਿਲੀ ਆ ਤੇ ਇੱਥੋਂ ਦੇ ਡਿਪੂ ਹੋਲਡਰ ਤੇ ਜਾਂ ਜਿਹੜਾ ਵੀ ਕੋਈ ਹੈਗਾ ਇੰਸਪੈਕਟਰ, ਉਹਦੇ ਤੇ ਕੋਈ ਕਾਰਵਾਈ ਵੀ ਕਰਵਾਈ ਜਾਏਗੀ।
ਆਮ ਆਦਮੀ ਪਾਰਟੀ ਦੇ ਆਪਣੇ ਲੀਡਰਾਂ ਵੱਲੋਂ ਆਪਣੀ ਪਾਰਟੀ ਦੇ ਖਿਲਾਫ ਬੋਲਿਆ ਜਾ ਰਿਹਾ ਜੀ।
ਇਹ ਝਾੜੂ ਤੁਸੀਂ ਵੇਖਿਆ ਨਹੀਂ ਕਿ ਗੁਰਦਾਸਪੁਰ ਵਿੱਚ ਜਦੋਂ ਆਪਾਂ ਜਿੱਤ ਕੇ ਨਿਕਲੇ ਆ ਤੇ ਲੋਕਾਂ ਨੇ ਝਾੜੂ ਖਿਲਾਰ ਦਿੱਤਾ, ਇਹ ਝਾੜੂ ਖਿਲਰ ਗਿਆ। ਇਹਨਾਂ ਦੇ ਵਿੱਚ ਏਡੀ ਵੱਡੀ ਬਗਾਵਤ ਹੋਏਗੀ। ਇਹ 3-4 ਮਹੀਨਿਆਂ ਦੀ ਸਾਰੀ ਖੇਡ ਆ, ਉਹਦੇ ਬਾਅਦ ਵੀ ਵੇਖੋ ਬਣਦਾ ਕੀ ਹੈ ਪੰਜਾਬ 'ਚ।
ਕੱਲ ਸਰ ਸਰਕਾਰ ਬਣੀ ਹੈ ਨਵੀਂ, ਉਹਦੇ ਵਿੱਚ ਹਾਰੇ ਹੋਇਆਂ ਨੂੰ ਵੀ ਜਿਹੜਾ ਮੰਤਰੀ ਪਦ ਜਿਹੜੇ ਦਿੱਤੇ ਗਏ।
ਉਹ ਤਾਂ ਉਹਨਾਂ ਦਾ ਯਾਰ ਹੈਗਾ, ਆਪਾਂ ਨੂੰ ਉਹਦੇ ਚ ਕੀ ਆ। ਔਰ ਜਿਹੜੀ ਇੱਕ ਗੱਲ ਜ਼ਰੂਰ ਆ, ਅਫਸੋਸ ਇਸ ਗੱਲ ਦਾ ਕਿ ਜਿਹੜੇ ਇੰਨੀ ਦੇਰ ਬੀਜੇਪੀ ਦੇ ਇੱਥੇ ਲੀਡਰ ਰਹੇ, ਜਿਨ੍ਹਾਂ ਨੇ ਆਰਐਸਐਸ ਕਰਕੇ ਬੀਜੇਪੀ ਖੜੀ ਕੀਤੀ, ਉਹਨਾਂ ਟੋਟਲ ਸਾਰਿਆਂ ਨੂੰ ਇਗਨੋਰ ਕਰ ਦਿੱਤਾ। ਤੇ ਸਭ ਤੋਂ ਮਾੜੀ ਜਿਹੜੀ ਹੋਈ, ਉਹ ਜਿਹੜਾ ਤੁਹਾਨੂੰ ਬੀਜੇਪੀ ਦਾ ਪ੍ਰਧਾਨ ਸੀ, ਉਹਦੇ ਨਾਲ ਤੋਂ ਜਦੋਂ 13ਵੀਂ ਹੋਈ, ਜੋ ਉਹਦੀ ਬੇਇੱਜ਼ਤੀ ਹੋਈ ਆ, ਉਹਨੂੰ ਆਪਣੇ ਇਸ ਚੀਜ਼ ਤੇ ਉਹਨੂੰ ਅਸਤੀਫਾ ਦੇ ਦਿੱਤਾ। ਇੱਕ ਮਹੀਨਾ ਜਿਹੜਾ ਪਹਿਲਾਂ ਕਾਂਗਰਸ ਛੱਡ ਕੇ ਤੇ ਉੱਥੇ ਜਾਂਦਾ, ਉਹਨੂੰ ਮੰਤਰੀ ਬਣਾਇਆ ਜਾਂਦਾ। ਜਿਹੜਾ 6 ਮਹੀਨਿਆਂ ਤੋਂ, ਸਾਲ ਤੋਂ ਤੇ ਚੀਕਾਂ ਮਾਰਦਾ ਫਿਰਦਾ, ਉਹਨੂੰ ਇੱਥੇ ਮੰਤਰੀ ਬਣਾਇਆ ਜਾਂਦਾ, ਉਹਨੂੰ ਅਸਤੀਫਾ ਦੇ ਦੇਣਾ ਚਾਹੀਦਾ।
ਇੱਕ ਸੀਐਸਐਫ ਦੀ ਜਿਹੜੀ ਮਹਿਲਾ ਜਵਾਨ ਨੂੰ ਸਸਪੈਂਡ ਕੀਤਾ ਗਿਆ ਜੀ।
ਦੇਖੋ, ਉਹਦੇ ਵਿੱਚ ਇੱਕ ਮੈਂ ਕਹਿਣਾ ਚਾਹੁੰਦਾ ਕਿ ਜੋ ਕੰਗਨਾ ਰਣੌਤ ਨੇ ਜੋ ਪਹਿਲਾਂ ਬੋਲਦੀ ਰਹੀ, ਜੋ ਮਹਾਤਮਾ ਗਾਂਧੀ ਬਾਰੇ ਬੋਲੀ, ਜੋ ਸਾਰੇ ਪੰਜਾਬ ਦੇ ਲੋਕਾਂ ਲਈ ਇਹ ਕਿਹਾ ਕਿ ਖਾਲਿਸਤਾਨੀ ਅੱਤਵਾਦੀ ਨੇ, ਤੇ ਇਹ ਕੰਗਨਾ ਰਣੌਤ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਕੇਸ ਰਜਿਸਟਰ ਕਰਨਾ ਚਾਹੀਦਾ ਕਿ ਇਹਨੇ ਤੋਹੀਨ ਕੀਤੀ ਹੈ ਪੰਜਾਬੀਆਂ ਦੀ। ਔਰ ਜਿਹੜੀ ਹਮੇਸ਼ਾ ਜਿਹੜੀ ਪੰਜਾਬੀ ਨੇ, ਚਾਹੇ ਉਹ ਸਿੱਖ ਨੇ, ਕ੍ਰਿਸਚਨ ਨੇ, ਹਿੰਦੂ ਨੇ, ਜੋ ਵੀ ਨੇ, ਇਹ ਬੜੇ ਇੱਕ ਸੈਕੂਲਰ ਕੌਮ ਹੈ ਜਿਹੜੀ ਕਦੇ ਵੀ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਨਹੀਂ ਰੱਖਦੇ। ਤੇ ਮੇਰੇ ਖਿਆਲ 'ਚ ਕੰਗਨਾ ਰਣੌਤ ਦਾ ਦਿਮਾਗੀ ਤਵਾਜ਼ਨ ਜਿਹੜਾ ਉਹ ਹਿੱਲ ਗਿਆ ਤੇ ਗਵਰਨਮੈਂਟ ਆਫ ਇੰਡੀਆ ਨੂੰ ਉਹਦਾ ਜਲਦੀ ਇਲਾਜ ਜਿਹੜਾ ਉਹਨੂੰ ਕਰਵਾਉਣਾ ਚਾਹੀਦਾ।
ਰੰਧਾਵਾ ਸਾਹਿਬ, ਤੁਸੀਂ ਐਮਪੀ ਜੇ ਤੇ ਜਿਹੜੇ ਇਸ ਵੇਲੇ ਬੇਰੁਜ਼ਗਾਰੀ ਆ,
ਇਹ ਤੇ ਜਾ ਕੇ ਹੁਣ ਗੱਲ ਕਰਾਂਗੇ।
ਗੁਰਦਾ।
ਪ੍ਰਧਾਨ ਮੰਤਰੀ ਨੇ ਕਿਹਾ ਸੀ ਤੇ 2 ਕਰੋੜ ਨੌਕਰੀ ਦੇਵਾਂਗੇ, ਉਹਦੇ ਤੋਂ ਮੁੱਕਰ ਗਿਆ। ਉਹਦੇ ਜਾ ਕੇ ਕਵਾਂਗੇ ਕਿ ਜੋ ਵਾਅਦੇ ਕੀਤੇ ਨੇ 20 ਕਰੋੜ ਨੌਕਰੀ, ਇਹ ਜਲਦੀ ਦਿੱਤੀ ਜਾਏ।